The Daily India News.
ਕਰਾਂਗੇ ਜੀ ਜਥੇਬੰਦੀ ਦੇ ਸਭ ਤੋਂ ਪਹਿਲਾਂ ਪ੍ਰਧਾਨ ਗੁਰਦੀਪ ਸਿੰਘ ਢਾਂਡਾ ਦੇ ਨਾਲ ਕਿ ਢਾਂਡਾ ਸਾਹਿਬ, ਜੋ ਸਰਕਾਰ ਪਿਛਲੇ ਦਰਮਿਆਨ ਫੌਜੀਆਂ ਨਾਲ ਤੇ ਤੁਹਾਡੇ ਛੋਟੇ ਰੈਂਕ ਨਾਲ ਤੇ ਵੱਡੇ ਰੈਂਕ ਨਾਲ ਜਿਹੜੀ ਅ, ਇੱਕ ਕੀ ਕਹਿ ਸਕਦੇ ਆ, ਮਤਲਬ ਧੋਖਾ ਹੀ ਕਰਨ ਵਾਲੀ ਗੱਲ ਆ, ਇਸ ਸੰਬੰਧੀ ਜਿਹੜੀ ਅੱਜ ਮੀਟਿੰਗ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਸੂਬਾ ਪ੍ਰਧਾਨ ਗੁਰਦੀਪ ਸਿੰਘ ਢਾਂਡਾ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਆਲ ਇੰਡੀਆ ਦੇ ਸਾਬਕਾ ਸੈਨਿਕਾਂ ਤੇ ਪੰਜਾਬ ਦੇ ਸਾਬਕਾ ਸੈਨਿਕਾਂ ਨੂੰ ਅਪੀਲ ਕਰਦਾ ਹਾਂ ਕਿ ਵੀਰੋ, ਜਿਹੜਾ ਸੱਤਵੇਂ ਪੇ ਕਮਿਸ਼ਨ 'ਚ ਜਵਾਨ ਔਰ ਜੇਸੀਓ ਨਾਲ ਇਹ ਕੇਂਦਰ ਸਰਕਾਰ ਤੇ ਫੌਜ ਦੇ ਸਾਬਕਾ ਅਫਸਰਾਂ ਨੇ, ਸਾਬਕਾ ਸੈਨਿਕ ਅਫਸਰਾਂ ਨੇ ਧੋਖਾ ਕੀਤਾ ਸੀ, ਧੋਖਾ ਉਹਦੇ ਵਿੱਚ ਬਹੁਤ ਹੀ ਅੰਤਰ ਪਾ ਦਿੱਤਾ ਗਿਆ ਆ, ਜੋ ਕਿ ਨਹੀਂ ਪੈਣਾ ਚਾਹੀਦਾ। ਉੱਤੇ ਲਗਭਗ ਸਾਬਕਾ ਸੈਨਿਕਾਂ ਦੀਆਂ ਓਆਰਓ ਜੇਸੀਓ ਦੀਆਂ ਕਮੇਟੀਆਂ ਬਣੀਆਂ। ਕਮੇਟੀਆਂ ਨੇ ਬਹੁਤ ਸੰਘਰਸ਼ ਲੜਿਆ, ਪਰ ਕਿ ਹਰ ਦਰਜੇ ਬਾਈ ਦਰਜੇ ਲੈਟਰ ਵੀ ਦਿੱਤੇ ਗਏ, ਆਪਣੇ ਮੰਗ ਪੱਤਰ ਵੀ ਦਿੱਤੇ ਗਏ ਵੀ ਸਾਡਾ ਇਹ ਹੱਲ ਕੀਤਾ ਜਾਵੇ, ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕੀ। ਉਹ ਥੋੜਾ ਬਹੁਤਾ ਉਹਨਾਂ ਨੇ ਜਿੱਦਾਂ ਲਿਪਾ ਪੂੰਜੀ ਕਰਨੀ ਸੀ ਕੀਤੀ, ਪਰ ਜੋ ਸਾਡਾ ਸਾਨੂੰ ਬਣਦਾ ਹੱਕ ਸੀ ਉਹ ਨਹੀਂ ਦਿੱਤਾ ਗਿਆ। ਉਸ ਤੋਂ ਉਪਰੰਤ ਫਿਰ ਪੂਰੇ ਦੇਸ਼ ਦੀਆਂ ਕਮੇਟੀਆਂ ਨੇ, ਸਾਬਕਾ ਸੈਨਿਕਾਂ ਦੀਆਂ ਕਮੇਟੀਆਂ ਨੇ ਇੱਕ ਸੰਗਠਨ ਤਿਆਰ ਕੀਤਾ ਜਿਹਨੂੰ ਐਫ ਵੀ ਏ ਕਹਿੰਦੇ ਨੇ, ਫੈਡਰੇਸ਼ਨ ਆਫ ਵੇਟਰਨਸ ਐਸੋਸੀਏਸ਼ਨ ਬਣਾਈ, ਜਿਹੜੀ ਕਿ ਹੁਣ ਪੂਰੇ ਸਾਬਕਾ ਸੈਨਿਕਾਂ ਨੂੰ ਲੀਡ ਕਰ ਰਹੀ ਆ। ਉਹ ਹਰ ਮੁੱਦੇ ਤੇ ਸਾਬਕਾ ਸੈਨਿਕਾਂ ਦੇ ਹੱਕ ਦੇ ਵਿੱਚ ਆਵਾਜ਼ ਚੁੱਕ ਰਹੀ ਆ। ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਅੱਠਵਾਂ ਪੇ ਕਮਿਸ਼ਨ ਆਊਟ ਹੋਣਾ ਆ। ਉਹਦੇ ਤਹਿਤ ਪਹਿਲੋਂ ਫੈਡਰੇਸ਼ਨ ਨੇ ਆਪਣੀ ਆਵਾਜ਼ ਚੁੱਕੀ ਕਿ ਸਾਨੂੰ ਸਰਕਾਰ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨਾਲ ਜਾਂ ਰੱਖਿਆ ਮੰਤਰੀ ਸਾਹਿਬ ਨਾਲ, ਡਿਫੈਂਸ ਮਿਨਿਸਟਰ ਨਾਲ ਇਹ ਟਾਈਮ ਦਿੱਤਾ ਜਾਏ ਕਿ ਅਸੀਂ ਆਉਣ ਵਾਲੇ ਅੱਠਵੇਂ ਪੇ ਕਮਿਸ਼ਨ 'ਚ ਆਪਣੀਆਂ ਜੋ ਮੰਗਾਂ ਰੱਖ ਸਕੀਏ, ਜੋ ਸਾਨੂੰ ਬੈਨੀਫਿਟ ਆ ਮਿਲ ਸਕਣ, ਪਰ ਉਹ ਉੱਥੋਂ ਤੱਕ ਪਹੁੰਚ ਨਾ ਹੋ ਪਾਈ। ਪਰ ਹੁਣ ਜਿਹੜੀ ਆ ਐਫ ਵੀ ਏ ਨੇ ਪੂਰੇ ਇੰਡੀਆ ਦੇ ਵਿੱਚ ਐਲਾਨ ਕੀਤਾ ਆ, ਉਹਦੇ ਨਾਲ ਕ- ਤਕਰੀਬਨ ਤਕਰੀਬਨ ਪੂਰੇ ਦੇਸ਼ ਦੀਆਂ ਇੱਕ ਸੌ ਸੱਤਰ ਕਮੇਟੀਆਂ ਜੁੜੀਆਂ ਹੋਈਆਂ ਨੇ। ਉਹਨਾਂ ਨੇ ਐਲਾਨ ਕੀਤਾ ਕਿ ਦੇਸ਼ ਦੇ ਜਿੰਨੇ ਵੀ ਡਿਪਟੀ ਕਮਿਸ਼ਨਰ ਸਾਹਿਬ ਹੈ, ਜਿੰਨੇ ਜ਼ਿਲ੍ਹਿਆਂ 'ਚ ਡੀਸੀ ਸਾਹਿਬ ਬੈਠਦੇ ਨੇ, ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਨਾਂ ਤੇ ਪੰਜੀ ਤਰੀਕ ਨੂੰ, ਪੰਜੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦੇਣਾ ਆ, ਆਪਣੀਆਂ ਮੰਗਾਂ ਲਿਖ ਕੇ ਦੇਣੀਆਂ ਆ। ਉਹ 'ਚ ਪ੍ਰਧਾਨ ਮੰਤਰੀ ਸਾਹਿਬ ਕੋਲ ਟਾਈਮ ਮੰਗਣਾ ਕਿ ਅੱਠਵੇਂ ਪੇ ਕਮਿਸ਼ਨ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਸਾਡੀ ਵਫਦ ਫੈਡਰੇਸ਼ਨ ਨਾਲ ਜਾਂ ਸਾਬਕਾ ਸੈਨਿਕਾਂ ਨਾਲ ਬਹਿ ਕੇ ਗੱਲ ਕਰੋ ਕਿ ਕਿੱਥੇ ਸਾਡੇ ਨਾਲ ਤੁਸੀਂ ਫਰਕ ਪਾ ਰਹੇ ਹੋ ਤੇ ਕਿਉਂ ਪਾ ਰਹੇ ਹੋ। ਇਹਦੇ ਤਹਿਤ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਵੀ ਉਸ ਫੈਡਰੇਸ਼ਨ ਦਾ ਹਿੱਸੇਦਾਰ ਆ।
ਤੇ ਸਾਡੇ ਵੱਲੋਂ ਆਪਣੇ ਪੰਜਾਬ ਦੇ ਵਿੱਚ ਅੱਠਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਜਲੰਧਰ, ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਬਠਿੰਡਾ। ਇਹ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਅਗਵਾਈ ਦੇ ਵਿੱਚ ਇਹ ਅਸੀਂ ਪੰਜੀ ਤਰੀਕ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਅਸੀਂ ਪ੍ਰਸ਼ਾਸਨ ਨੂੰ ਆਪ ਜੀ ਦੇ ਚੈਨਲ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਇਹ ਲੜਾਈ ਲੜਦੇ ਹਾਂ। ਅਸੀਂ ਸ਼ਾਂਤੀਪੂਰਵਕ ਇਹ ਮੰਗ ਪੱਤਰ ਦੇਣਾ ਆ। ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਦੇਣਾ ਆ। ਉਹਨਾਂ ਦੀ ਜਵਾਬਦਾਰੀ ਬਣਦੀ ਹੈ ਕਿ ਉੱਥੋਂ ਦੇ ਪ੍ਰਬੰਧ ਕਿੱਦਾਂ ਕਰਨੇ ਨੇ। ਅਸੀਂ ਆਪਣੀ ਵੱਧ ਤੋਂ ਵੱਧ ਸੰਖਿਆ ਲੈ ਕੇ ਜ਼ਿਲ੍ਹਾ ਹੈੱਡਕੁਆਟਰਾਂ 'ਚ ਡੀਸੀ ਸਾਹਿਬ ਦੇ ਦਫ਼ਤਰਾਂ 'ਚ ਪਹੁੰਚਣਾ ਆ। ਪ੍ਰਸ਼ਾਸਨ ਨੂੰ ਅਸੀਂ ਪਹਿਲੋਂ ਹੀ ਆਪ ਜੀ ਦੇ ਚੈਨਲ ਰਾਹੀਂ ਬੇਨਤੀ ਕਰ ਚੁੱਕੇ ਹਾਂ, ਜਾਣੂ ਕਰਵਾ ਚੁੱਕੇ ਹਾਂ। ਇਹ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੈਪਟਨ ਸਾਹਿਬ, ਹੁਣ ਜਿਹੜਾ ਤੁਸੀਂ ਇਹ ਮੰਗ ਪੱਤਰ ਦੇਣ ਜਾ ਰਹੇ ਹੋ, ਤੁਸੀਂ ਮੈਨੂੰ ਵੀ ਤਕਰੀਬਨ ਤਕਰੀਬਨ ਤੁਹਾਡੀ ਇਹ ਜਿਹੜੀਆਂ ਸਮੱਸਿਆਵਾਂ ਨੂੰ ਜਾਣਦਿਆਂ ਦੋ ਸਾਲ ਤਾਂ ਮੈਨੂੰ ਵੀ ਹੋ ਗਏ ਆ, ਤੇ ਤੁਹਾਨੂੰ ਲੱਗਦਾ ਕਿ ਹੁਣ ਇਹ ਮੰਗ ਪੱਤਰ ਦੇਣ ਨਾਲ ਕੋਈ ਅਸਰ ਹੋਊਗਾ? ਕਿਉਂਕਿ ਜਿਹੜੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਜਾਗਦੀ ਹੈ, ਇਹ ਮੰਗ ਪੱਤਰਾਂ ਨਾਲ ਜਾਗ ਜੂ?
ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਕੈਪਟਨ ਪਿਆਰਾ ਸਿੰਘ ਚੇਅਰਮੈਨ। ਸਾਡੀ ਸਰਬ ਸਾਂਝੀ ਕਮੇਟੀ ਵੱਲੋਂ ਅੱਠਾਂ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਜੋ ਪ੍ਰਧਾਨ ਮੰਤਰੀ ਸਾਹਿਬ ਤੱਕ ਪਹੁੰਚ ਸਕੇ ਸਾਡੀ ਆਵਾਜ਼। ਅਸੀਂ ਇੱਕ ਭਾਰੀ ਇਕੱਠ ਕਰਾਂਗੇ ਪੱਚੀ ਦੋ ਹਜ਼ਾਰ ਪੱਚੀ ਨੂੰ ਗੁਰਦਾਸਪੁਰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਵੱਡਾ ਇਕੱਠ ਕਰਕੇ ਔਰ ਅਸੀਂ ਆਪਣਾ ਮੰਗ ਪੱਤਰ ਦਾਂਗੇ।
ਧੰਨਵਾਦ। ਸਰਦਾਰ ਮਲਕੀਤ ਸਿੰਘ ਜੀ, ਇਸ ਮੰਗ ਪੱਤਰ ਨਾਲ ਕੀ ਲੱਗਦਾ ਫਰਕ ਪਊ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਜਿਹੜਾ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਆਪਣੇ 'ਚ ਮੰਗ ਪੱਤਰ ਡੀਸੀ ਸਾਹਿਬ ਦੇਣ ਜਾ ਰਹੇ ਹਾਂ, ਅਗਰ ਡੀਸੀ ਸਾਹਿਬ ਆਪਣੀ ਪੈਰਵਾਈ ਸਹੀ ਕਰੇ, ਇਹ ਚੀਜ਼ ਪ੍ਰਧਾਨ ਮੰਤਰੀ ਸਾਹਿਬ ਤੱਕ ਪਹੁੰਚੇ, ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਮੰਗ ਪੱਤਰ ਨਾਲ ਸਾਨੂੰ ਕੁਛ ਨਾ ਕੁਛ ਅੱਗੋਂ ਰਿਸਪੌਂਸ ਮਿਲੇਗਾ, ਜਿਹਦੇ ਨਾਲ ਸਾਡੀ ਜਿਹੜੀ ਇਹ ਆਵਾਜ਼ ਆ ਉਹ ਪ੍ਰਧਾਨ ਮੰਤਰੀ ਤੱਕ ਪਹੁੰਚ ਸਕੇ ਤੇ ਸਾਡੇ ਕੋਲ ਮਸਲੇ ਹੱਲ ਹੋ ਸਕਣ।
ਅੱਛਾ, ਤੇ ਮਲਕੀਤ ਸਿੰਘ ਜੀ, ਇੱਕ ਗੱਲ ਦੱਸਿਓ ਨਾ ਵੀ ਬੰਦਾ ਇਨਸਾਨ ਤਾਂ ਇਨਸਾਨ ਆ, ਚਾਹੇ ਉਹ ਜੇਸੀਓ, ਚਾਹੇ ਕਰਨਲ ਤੇ ਚਾਹੇ ਸੀਓ ਕਮਾਂਡਿੰਗ ਅਫਸਰ, ਠੀਕ ਆ, ਇੱਕ ਦੀ ਕਿਸੇ ਦੀ ਅੰਗ ਕੱਟਿਆ ਜਾਵੇ ਜਾਂ ਡਿਸੇਬਲ ਪੈਨਸ਼ਨ ਆ, ਵਿਡੋ ਪੈਨਸ਼ਨ, ਤੇ ਇਹਨਾਂ ਦੇ ਵਿੱਚ ਜਾਂ ਇੰਨਾ ਫਰਕ ਆ, ਉਹ ਕਿਉਂ ਫਰਕ ਆ ਤੇ ਕਾਹਦੇ ਲਈ ਆ, ਉਹ ਕੁਝ ਸਾਨੂੰ ਸਮਝਾ ਦਿਓ।
ਇਹ ਜਿਹੜੇ ਜਦੋਂ ਆਪਣਾ ਸਾਬਕਾ ਸੈਨਿਕਾਂ ਨੇ ਧਰਨੇ ਦਿੱਤੇ ਸੀਗੇ, ਆਵਾਜ਼ ਉਠਾਈ, ਉਦੋਂ ਇਹ ਕਮਾਂਡ ਜਿਹੜੀ ਸੀ ਕਮੇਟੀਆਂ ਦੀ ਸੀ ਅਫਸਰਾਂ ਦੇ ਹੱਥ। ਜਦੋਂ ਪੇ ਕਮਿਸ਼ਨ ਆਊਟ ਹੋਇਆ, ਇਹ ਆਵਾਜ਼ ਉਠਾਈ ਗਈ, ਉਦੋਂ ਜਵਾਨਾਂ ਨੂੰ ਜੇਸੀਐਮ ਥੱਲੇ ਬਹਾ ਕੇ ਅਫਸਰਾਂ ਨੇ ਸਾਰਾ ਕੁਝ ਕੀਆ, ਆਪਣੇ ਵੱਲ ਖਿੱਚ ਲਿਆ। ਇਹਦੇ ਵਿੱਚ ਸੈਂਟਰ ਗਵਰਨਮੈਂਟ ਦਾ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਅਫਸਰਸ਼ਾਹੀ ਹੀ ਅਫਸਰਸ਼ਾਹੀ ਨੇ ਵੇਖਿਆ ਵੀ ਹੁਣ ਸਾਡੇ ਹੱਥ ਕਮਾਂਡ ਹੈ, ਜੋ ਲਿਖ ਕੇ ਦਿੱਤਾ ਗਵਰਨਮੈਂਟ ਨੇ ਮਨਜ਼ੂਰ ਕਰਤਾ ਤੇ ਉਹਨਾਂ ਨੂੰ।
ਠੀਕ, ਆਪਾਂ ਗੱਲ ਕਰਾਂਗੇ ਜੀ ਆਪਣੇ ਮਾਣਯੋਗ ਸਰਦਾਰ ਨਿਰਮਲ ਸਿੰਘ ਕਾਹਲੋਂ ਨਾਲ, ਜੋ ਕਿ ਅਪੀਲ ਕਰਨਾ ਚਾਹੁੰਦੇ ਆ। ਕੀ ਕਹਿਣਾ ਚਾਹੁੰਦੇ ਕਾਹਲੋਂ ਸਾਹਿਬ?
ਮੈਂ ਨਿਰਮਲ ਸਿੰਘ ਕਾਲੂ ਪੰਜਾਬ ਟੀਮ ਵੱਲੋਂ ਬੋਲ ਰਿਹਾ। ਮੈਂ ਇਹ ਅਪੀਲ ਕਰਨਾ ਚਾਹੁੰਦਾ, ਜੋ ਵੀ ਸਾਨੂੰ ਚਿੱਠੀ ਐਫ ਬੀ ਵੱਲੋਂ ਆਈ ਹੈ, ਮੈਂ ਸਾਬਕਾ ਸੈਨਿਕ ਜਿੰਨੀਆਂ ਵੀ ਯੂਨੀਅਨ ਦੇਸ਼ ਭਰ ਵਿੱਚ, ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਜਾ ਕੇ ਡੀਸੀ ਦਫ਼ਤਰ ਦੇ ਵਿੱਚ ਮੰਗ ਪੱਤਰ ਦਿੱਤਾ ਜਾਵੇ, ਆਪਣੀ ਹੱਕ ਸੱਚ ਦੀ ਆਵਾਜ਼ ਉਠਾਈ ਜਾਵੇ, ਜੋ ਕਿ ਜੋ ਕਿ ਪ੍ਰਸ਼ਾਸਨ ਦੇ ਤੇ ਗੌਰਮੈਂਟ ਦੇ ਕੰਨ ਬੰਦ ਨੇ, ਉਹਨਾਂ ਦੇ ਕੰਨ ਖੁੱਲ੍ਹ ਸਕਣ, ਉਹ ਸਾਡੀਆਂ ਜਿਹੜੀ ਮੰਗਾਂ ਦੇ ਵਿਚਾਰ ਕਰਨ ਤੇ ਸਾਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਡਿਫੈਂਸ ਮਿਨਿਸਟਰ ਜਾਂ ਫੌਜ ਦੇ ਉੱਚ ਅਧਿਕਾਰੀਆਂ ਨੂੰ ਇੱਕ ਅਪੀਲ ਕਰਦਾ ਕਿ ਜਿਹੜਾ ਬ੍ਰਿਗੇਡੀਅਰ ਆ ਜਾਂ ਕਰਨਲ ਆ ਜਾਂ ਜੇਸੀਓ ਜਾਂ ਸਿਪਾਹੀ ਆ, ਭਾਜੀ ਵਰਦੀ ਉਹਨੇ ਵੀ ਪਾਈ ਆ ਉਸੇ ਆਰਮੀ ਦੀ ਤੇ ਉਹਨੇ ਵੀ ਉਸੇ ਆਰਮੀ ਦੀ ਪਾਈ, ਲੜਦਾ ਉਹ ਡਿਫੈਂਸ ਤੇ ਅੱਗੇ ਜਾ ਕੇ ਆ। ਤੇ ਭਾਜੀ ਵਿਡੋ ਪੈਨਸ਼ਨ, ਡਿਫੈਂਸ ਔਰ ਤੁਹਾਡੀ ਆ ਡਿਸੇਬਲ ਪੈਨਸ਼ਨ ਜਾਂ ਹੋਰ ਰੈਂਕਾਂ ਦੇ ਆਧਾਰ ਤੇ ਜਿਹੜਾ ਫਰਕ ਕੀਤਾ ਜਾਂਦਾ, ਇਹ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਵੀ ਜੰਗ ਉਹਨੇ ਵੀ ਲੜੀ ਆ, ਉਹਨੇ ਵੀ ਲੜੀ ਆ, ਉਹਨੇ ਕਮਾਂਡ ਕੀਤੀ ਆ, ਉਹਨੇ ਅੱਗੇ ਜਾ ਕੇ ਲੜੀ ਆ। ਚਲੋ ਇਹ ਤੁਹਾਡੇ ਰੂਲ ਹੋਣਗੇ, ਪਰ ਇੱਕ ਗੱਲ ਸਮਝਾ ਦਿਓ ਨਾ ਕਿ ਭਾਜੀ ਜਿਨ੍ਹਾਂ ਸਿਰ ਤੇ ਤੁਸੀਂ ਕਮਾਂਡ ਕੀਤੀ ਆ, ਤੁਹਾਨੂੰ ਸਲੂਟਾਂ ਵੱਜਦੀਆਂ ਰਹੀਆਂ, ਤੇ ਕਮ ਸੇ ਕਮ ਜਿਹੜੇ ਉਹਨਾਂ ਦੇ ਬਣਦੇ ਹੱਕ ਤੁਸੀਂ ਕਮ ਸੇ ਕਮ ਉਹਨਾਂ ਨੂੰ ਤੇ ਦੇ ਦਿਓ। ਕਿਸੇ ਦਾ ਹੱਕ ਖਾਣਾ ਆਰਮੀ ਦਾ ਤਾਂ ਅਸੂਲ ਹੀ ਆ ਸਭ ਤੋਂ ਪਹਿਲਾਂ ਕਿ ਭਾਜੀ ਨਾ ਕਿਸੇ ਦਾ ਆਪਣਾ ਹੱਕ ਛੱਡਣਾ ਆ ਤੇ ਨਾ ਕਿਸੇ ਦਾ ਹੱਕ ਖਾਣਾ ਆ। ਤੇ ਫਿਰ ਵੀ ਆਰਮੀ ਦੇ ਵਿੱਚ ਕੁਝ ਬੱਚੇ ਸੋਸ਼ਲ ਮੀਡੀਆ ਤੇ ਚਲੋ ਵੀਡੀਓ ਵੀ ਵਾਇਰਲ ਹੁੰਦੀਆਂ, ਉਹਦੇ ਬਾਰੇ ਆਪਾਂ ਜ਼ਿਕਰ ਨਹੀਂ ਕਰਨਾ ਚਾਹੁੰਦੇ। ਮੈਂ ਤਾਂ ਸਿਰਫ ਇੰਨੀ ਕੁ ਅਪੀਲ ਕਰਨਾ ਚਾਹੁੰਦਾ ਕਿ ਭਾਜੀ ਉੱਠੋ, ਜਾਗੋ, ਨੀਂਦ ਤਿਆਗੋ, ਜਾਂ ਆਪਣੇ ਡਿਫੈਂਸ ਮਿਨਿਸਟਰ ਨੂੰ ਜਾਂ ਮਾਣਯੋਗ ਮੋਦੀ ਸਾਹਿਬ ਨੂੰ, ਉਹ ਹੈਟ ਪਾ ਕੇ ਤੇ ਤੁਰ ਜਾਂਦੇ ਫੋਟੋਆਂ ਖਿਚਾਉਣ, ਤੇ ਬਾਕੀ ਗਰਾਊਂਡ ਰਿਐਲਿਟੀ ਤੇ ਵੀ ਆਓ ਤੇ ਹੱਕ ਸੱਚ ਦੀ ਬਾਤ ਸੁਣੋ। ਪਰ ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ, ਆਪਦੇ ਹਰਮਨ ਪਿਆਰੇ ਚੈਨਲ the Daily India News. ਧੰਨਵਾਦ।
The Daily India News.